ਦੀਵਾਨ ਟੋਡਰਮਲ ਸੇਵਾ ਰਸੋਈ ਤੇ ਅੱਜ ਦੀ ਭੋਜਨ ਸੇਵਾ ਸ਼ੁਰੂ ਹੋ ਚੁੱਕੀ ਹੈ। ਜਲੰਧਰ ਬਾਈਪਾਸ ਚੌਂਕ ਦੇ ਬੂਥ ਦੇ ਵਿੱਚ ਰੋਜ਼ਾਨਾ ਦੀ ਤਰ੍ਹਾਂ ਇਹ ਸੇਵਾ ਚੱਲਦੀ ਪਈ। ਅੱਜ ਦੀ ਸੇਵਾ ਸਰਦਾਰ ਅਮਰਵੀਰ ਸਿੰਘ, ਆੜ੍ਹਤੀ ਐਸੋਸੀਏਸ਼ਨ ਨਿਊ ਸਬਜ਼ੀ ਮੰਡੀ ਤੋਂ, ਉਹਨਾਂ ਜਨਰਲ ਸੈਕਟਰੀ ਅਹੁਦੇਦਾਰ ਤੇ ਉਹਨਾਂ ਵੱਲੋਂ ਕਰਵਾਈ ਗਈ ਹੈ, ਜੋ ਕਿ ਹੋਟਲ ਐਂਡ ਰੈਸਟੋਰੈਂਟ ਐਸੋਸੀਏਸ਼ਨ ਦੇ ਵੀ ਜਿਹੜੇ ਅਹੁਦੇਦਾਰ ਨੇ, ਉਹਨਾਂ ਨੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹੋਏ ਅੱਜ ਦੀ ਭੋਜਨ ਤੇ ਠੰਡੇ ਪਾਣੀ ਦੀ ਸੇਵਾ ਕਰਵਾਈ ਹੈ, ਜੋ ਕਿ ਜਲੰਧਰ ਬਾਈਪਾਸ ਚੌਂਕ ਦੇ ਸਮਸਤ ਦੁਕਾਨਦਾਰਾਂ ਵੱਲੋਂ ਸੇਵਾ ਹਰੀਸ਼ ਕਪੂਰ ਜੀ, ਸਤਪਾਲ ਮਲਹੋਤਰਾ ਜੀ, ਰਾਮ ਅਵਤਾਰ, ਬਲਰਾਜ ਖੰਨਾ, ਸ਼ਿਵ ਗੋਇਲ ਪੱਤਰਕਾਰ ਇਹ ਸੇਵਾ ਕਾਰਜ ਨਿਭਾ ਰਹੇ ਨੇ, ਕਰਵਾ ਰਹੇ ਨੇ, ਕਿਉਂਕਿ ਸਰਦਾਰ ਅਮਰਵੀਰ ਸਿੰਘ ਵੱਲੋਂ ਇਹ ਸੇਵਾ ਲਈ ਇੱਛੁਕਤਾ ਜਤਾਈ ਗਈ ਸੀ ਤੇ ਸੰਪਰਕ ਕਰਕੇ ਉਹਨਾਂ ਨੇ ਅੱਜ ਦੀ ਸੇਵਾ ਦਾ ਕਾਰਜਭਾਰ ਕੀਤਾ ਹੈ ਤੇ ਸੇਵਾ ਲਿੱਤੀ ਹੈ, ਜਿਹੜੀ ਕਿ ਵਾਹਿਗੁਰੂ ਦੀ ਕਿਰਪਾ ਦੇ ਨਾਲ ਜੋ ਅਮਰਵੀਰ ਨਿਊ ਸਬਜ਼ੀ ਮੰਡੀ ਆੜ੍ਹਤੀ ਐਸੋਸੀਏਸ਼ਨ ਤੇ ਹੋਟਲ ਐਂਡ ਐਸੋਸੀਏਸ਼ਨ ਪਦਾਧਿਕਾਰੀ, ਸੀਨੀਅਰ ਪਦਾਧਿਕਾਰੀ ਹੈ ਤੇ ਉਹਨਾਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਨਾਲ ਸੇਵਾ ਕਾਰਜ ਕਰਵਾਏ ਜਾਂਦੇ ਨੇ। ਤੇ ਅੱਜ ਬਾਈਪਾਸ ਚੌਂਕ ਦੇ ਵਿੱਚ ਲੱਗੇ ਬੂਥ, ਜਿਹੜਾ ਕਿ ਦੀਵਾਨ ਟੋਡਰਮਲ ਰਸੋਈ ਦਾ ਬੂਥ ਹੈ, 8 ਬੂਥ ਸ਼ਹਿਰ 'ਚ ਚਲਾਏ ਜਾਂਦੇ ਨੇ, ਜਿਨ੍ਹਾਂ 'ਚ ਜਲੰਧਰ ਬਾਈਪਾਸ ਚੌਂਕ ਦੇ ਵਿੱਚ ਨਿਸ਼ੁਲਕ ਭੋਜਨ ਸੇਵਾ ਕਰਵਾਈ ਜਾਂਦੀ ਹੈ, ਜਿਹੜੀ ਕਿ ਰੋਜ਼ਾਨਾ ਵੱਖ-ਵੱਖ ਜਿਹੜੀ ਸੰਗਤ ਆ ਕੇ ਸੇਵਾ ਕਰਦੀ ਹੈ। ਤੇ ਅੱਜ ਅਮਰਵੀਰ ਸਿੰਘ ਜੀ ਵੱਲੋਂ ਇਹ ਸੇਵਾ ਕਰਵਾਈ ਗਈ ਹੈ, ਜੋ ਕਿ ਜਲੰਧਰ ਬਾਈਪਾਸ ਚੌਂਕ ਦੇ ਦੁਕਾਨਦਾਰ ਮੌਕੇ ਤੇ ਸੇਵਾ ਕਾਰਜ ਕਰਵਾ ਰਹੇ ਨੇ। ਆਸ-ਪਾਸ ਦੀ ਜਿਹੜੀ ਸੰਗਤ ਹੈ, ਉਹ ਆ ਕੇ ਸੇਵਾ ਕਾਰਜ ਲੈਂਦੀ ਹੈ ਤੇ ਭੋਜਨ ਪ੍ਰਸਾਦ ਜਿਹੜਾ ਹੈ ਉਹਨਾਂ ਨੂੰ ਨਿਸ਼ੁਲਕ, ਜਿਹੜੇ ਪ੍ਰਭੂ ਦੀ ਇੱਛਾ ਦੇ ਮੁਤਾਬਿਕ ਜਿਹੜੇ ਆ ਉਹ ਰੋਜ਼ਾਨਾ ਰਸੋਈ ਤੋਂ ਬਣ ਕੇ ਆਂਦਾ ਹੈ। ਦੀਵਾਨ ਟੋਡਰਮਲ ਰਸੋਈ ਹਿੰਦੂ ਨਿਆਈ ਪੀਠ ਸੰਚਾਲਿਤ ਸ਼ਿਵਪੁਰੀ, ਜਿਹੜਾ ਬਸੰਤ ਨਗਰ ਤੋਂ ਬਣ ਕੇ ਆਂਦਾ, ਗਾਂਧੀ ਨਗਰ ਤੋਂ, ਤੇ ਉੱਥੋਂ ਬਣ ਕੇ ਆ ਕੇ ਇਹ ਭੋਜਨ ਜਿਹੜਾ ਉਹ ਇੱਥੇ ਸੰਗਤ ਨੂੰ ਵਿਤਰਿਤ ਕੀਤਾ ਜਾਂਦਾ ਹੈ ਨਿਸ਼ੁਲਕ, ਬਿਨਾਂ ਕਿਸੇ ਜਿਹੜਾ ਉਹ ਖਰਚ ਤੋਂ। ਉਹਨਾਂ ਦਾ ਕੋਈ ਜਿਹੜਾ ਉਹ ਸੰਗਤ ਤੋਂ ਕੋਈ ਪੈਸਾ ਨਹੀਂ ਉਹਦਾ ਲਿੱਤਾ ਜਾਂਦਾ। ਤੇ ਮਹਾਰਾਜ ਦਾ ਜਿਹੜਾ ਨਿਯਮ ਹੈ, ਉਹਦੇ ਅਨੁਸਾਰ ਇਹ 1 ਵਜੇ ਜਿਹੜਾ ਇੱਥੇ ਬੂਥ ਹੈ ਉਹ ਸ਼ੁਰੂ ਹੋ ਜਾਂਦਾ ਹੈ। ਅੱਜ ਜਿਹੜਾ ਅਮਰਵੀਰ ਸਿੰਘ ਜੀ ਵੱਲੋਂ ਸੇਵਾ ਕਾਰਜ ਕਰਵਾਏ ਗਏ ਆ, ਜੋ ਕਿ ਹਰੀਸ਼ ਕਪੂਰ ਜੀ, ਰਾਮ ਅਵਤਾਰ ਜੀ, ਸਤਪਾਲ ਮਲਹੋਤਰਾ ਜੀ, ਵਿਕਾਸ ਕਪੂਰ ਜੀ ਤੇ ਬਲਰਾਜ ਖੰਨਾ, ਸ਼ਿਵ ਗੋਇਲ ਪੱਤਰਕਾਰ ਆਪਣੀ ਹੱਥੀਂ ਸੇਵਾ ਕਾਰਜ ਨਿਭਾ ਰਹੇ ਨੇ।